ਹੈਲੋ ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Kaur Rajinder Punjabi vlog ਵਿੱਚ ਸਵਾਗਤ ਹੈ। ਵਾਹਿਗੁਰੂ ਕਰੇ ਤੁਸੀਂ ਖੁਸ਼ ਰਹੋ, ਚੜ੍ਹਦੀ ਕਲਾ ਚ ਰਹੋ ਜੀ। ਵਲੌਗ ਦੀ ਸ਼ੁਰੂਆਤ ਅੱਜ ਕਰਨ ਲੱਗੇ ਆਪਾਂ ਸ਼ਾਮ ਤੋਂ। ਸਵੇਰ ਦਾ ਆਪਾਂ ਸਵੇਰ ਦੇ ਕੰਮ ਜਿਹੜੇ ਕਰੇ ਕਰਕੇ ਅੱਜ ਰਜਾਈ 'ਚ ਪੈ ਗਏ, ਕਿਉਂਕਿ ਠੰਡ ਬਹੁਤ ਜ਼ਿਆਦਾ ਹੋ ਗਈ ਏ। ਦੁਪਹਿਰ ਸਾਡੇ ਨਾ ਸਵੇਰੇ ਨਾਸ਼ਤਾ ਬਣਿਆ ਸੀ ਜੀ ਲੇਟ, ਘਰਦਿਆਂ ਨੇ ਰੋਟੀ ਦੁਪਹਿਰੇ ਮੰਗੀ ਨਹੀਂ ਤੇ ਆਪਾਂ ਆਰਾਮ ਨਾਲ ਅੱਜ ਕੀਤੀ ਜੀ ਰੈਸਟ। ਬਹੁਤ ਦਿਨਾਂ ਬਾਅਦ ਰੈਸਟ ਕੀਤੀ, ਪਰ ਚਾਹੇ ਕਹਿਣਾ ਸਰਦੀ ਹੋਵੇ ਗਰਮੀ ਹੋਵੇ, ਸਾਨੂੰ ਤੇ ਕੰਮ ਕਰਨੀ ਹੈ ਜੀ। ਹੁਣ ਉੱਠੇ ਸੀ, ਦਾਲ ਧੋਤੀ ਸੀ। ਆਹ ਦੇਖੋ ਜੀ, ਆਪਾਂ ਸਾਬ ਮਸਰੀ ਦੀ ਦਲੀ ਮਸਰੀ ਦੀ ਦਾਲ ਬਣਾਉਣ ਲੱਗੀ ਸੀ ਤੇ ਮੈਂ ਇੱਧਰ ਲਸਣ ਅਦਰਕ ਛਿੱਲ ਲਿਆ ਸੀਗਾ। ਮੈਂ ਕਿਹਾ ਨਾਲੇ ਤੁਹਾਡੇ ਨਾਲ ਵਲੌਗ ਦੀ ਸ਼ੁਰੂਆਤ ਕਰਦੀ ਹਾਂ, ਨਾਲੇ ਤੁਹਾਡੇ ਸਵਾਲਾਂ ਦੇ ਦਊਂਗੀ ਜੀ ਜਵਾਬ। ਮੈਂ ਮੋਟਾਪੇ ਵਾਲੀ ਵੀਡੀਓ ਬਣਾਈ ਸੀ ਜੀ, ਬਿਲਕੁਲ ਰੀਅਲ ਵੀਡੀਓ ਹੈ। ਮੈਨੂੰ ਬਹੁਤ ਸਾਰੀਆਂ ਭੈਣਾਂ ਦੇ ਕਮੈਂਟ ਵੀ ਆਏ, ਸਾਰਿਆਂ ਦੇ ਪਹਿਲਾਂ ਤਾਂ ਮੈਂ ਜਵਾਬ ਦਊਂਗੀ, ਠੀਕ ਹੈ ਜੀ। ਤੇ ਬਹੁਤ ਅੱਛਾ ਲੱਗਿਆ, ਬੜੇ ਅੱਛੇ ਅੱਛੇ ਕਮੈਂਟ ਕੀਤੇ। ਜਿਹੜਿਆਂ ਨੇ ਮਾੜੇ ਕਮੈਂਟ ਕੀਤੇ, ਧੰਨਵਾਦ। ਉਹਨਾਂ ਨੇ ਖੁਦ ਮੈਨੂੰ ਇਦਾਂ ਵੀ ਕਿਹਾ ਕਿ ਆਪਣਾ weight ਨਹੀਂ ਘਟਾਇਆ ਗਿਆ ਜੀ। ਘਟਾਇਆ ਮੈਂ, ਉਹ ਤੇ ਮੈਨੂੰ ਪਤਾ ਕਿ ਮੇਰਾ ਅੱਸੀ ਕਿਲੋ weight ਹੋ ਗਿਆ ਸੀਗਾ। ਅੱਸੀ ਕਿਲੋ ਵਜਨ ਥੋੜਾ ਨਹੀਂ ਹੁੰਦਾ ਤੇ ਮੈਂ ਬਹੱਤਰ ਕਿਲੋ ਤੇ ਆਪਣਾ ਵਜਨ ਲਿਆਂਦਾ। ਜੇ ਜਿਹੜੀ ਰੈਮੇਡੀ ਮੈਂ ਬਣਾਈ ਹੈ ਨਾ, ਮੈਂ ਖੁਦ ਘਰ ਯੂਜ਼ ਕੀਤੀ ਹੈ। ਖੁਦ ਘਰ ਯੂਜ਼ ਕਰਕੇ ਜੀ ਤਾਂ ਹੀ ਮੈਂ ਉਹ ਤੁਹਾਡੇ ਨਾਲ ਸ਼ੇਅਰ ਕੀਤੀ ਹੈ। ਕੋਈ ਵੀ ਰੈਮੇਡੀ ਬਣਾਉਂਦੀ ਆ ਨਾ, ਤਾਂ ਹਮੇਸ਼ਾ ਮੈਂ ਘਰ ਯੂਜ਼ ਕਰਦੀ ਆ, ਫਿਰ ਤੁਹਾਡੇ ਨਾਲ ਰੈਮੇਡੀ ਸ਼ੇਅਰ ਕਰਦੀ ਆ, ਚਾਹੇ ਉਹ ਵਾਲਾਂ ਦੀ ਹੋਵੇ, ਚਾਹੇ ਉਹ ਫੇਸ ਦੀ ਹੋਵੇ। ਹੁਣ ਮੈਂ ਹੱਥਾਂ ਤੇ ਇੱਕ ਰੈਮੇਡੀ ਬਣਾ ਕੇ ਆਪਣੀ ਕੀਤੀ ਹੈ ਜੀ। ਮੇਰੇ ਹੱਥ ਬਿਲਕੁਲ ਸੱਚੀ ਪੁੱਛੋ ਨਾ, ਜਿਵੇਂ ਕੋਹੜ ਹੋ ਜਾਂਦਾ ਨਾ ਸਰਦੀਆਂ ਚੜ੍ਹਦੇ, ਕੋਹੜਿਆਂ ਵਾਂਗੂ ਮੇਰੇ ਹੱਥ ਹੋ ਗਏ ਸੀ। ਉਹ ਵੀ ਤੁਹਾਡੇ ਨਾਲ ਮੈਂ ਸੇਮ ਵੀਡੀਓ ਸ਼ੇਅਰ ਕਰੂੰਗੀ। ਜੋ ਜੋ ਮੈਂ ਜਿੱਦਾਂ ਲਾਇਆ, ਜੋ ਮੈਂ ਬਣਾਇਆ, ਮੈਂ ਤੁਹਾਨੂੰ ਜ਼ਰੂਰ ਦੱਸੂੰਗੀ, ਠੀਕ ਹੈ। ਤੇ ਮੋਟਾਪੇ ਵਾਲੀ ਵੀਡੀਓ ਦੀ ਤੁਹਾਨੂੰ ਦੱਸ ਰਹੀ ਹਾਂ ਕਿ ਮੋਟਾਪੇ ਵਾਲੀ ਵੀਡੀਓ ਵੀ ਬਹੁਤ ਵਧੀਆ, ਬਿਲਕੁਲ ਓਰੀਜਨਲ ਵੀਡੀਓ, ਕਿਉਂਕਿ ਮੇਰੇ ਨਾਲ ਜਿਹੜੀਆਂ ਭੈਣਾਂ ਜੁੜੀਆਂ ਹੋਈਆਂ ਨਾ, ਮੈਨੂੰ ਪਤਾ ਕਿ ਬਹੁਤ ਅੱਛੀਆਂ ਅੱਛੀਆਂ ਭੈਣਾਂ ਬੜੇ ਅੱਛੇ ਘਰ ਤੋਂ ਜੁੜੀਆਂ ਹੋਈਆਂ, ਜੋ ਮੈਨੂੰ ਬਹੁਤ ਅੱਛੇ ਕਮੈਂਟ ਵੀ ਕਰਦੀਆਂ। ਤੇ ਇਸ ਕਰਕੇ ਤੁਹਾਡੇ ਅੱਗੇ ਰਿਕੁਐਸਟ ਕਰਦੀ ਹਾਂ ਕਿ ਮੇਰੀ ਵੀਡੀਓ ਬਿਲਕੁਲ ਵੀ ਫੇਕ ਨਹੀਂ ਹੁੰਦੀਆਂ। ਹਾਂ, ਬਸ ਇੰਨਾ ਜ਼ਰੂਰ ਹੈ, ਜਿਹੜਾ ਚੂਰਨ ਮੈਂ ਬਣਾਇਆ ਨਾ, ਤੁਸੀਂ ਲਓ ਉਹਨੂੰ ਚੂਰਨ ਨੂੰ, ਠੀਕ ਹੈ ਜੀ, ਪਰ ਲਓ ਉਹਨੂੰ ਟਾਈਮ ਸਿਰ। ਲੈਣਾ ਕਿੱਦਾਂ ਹੈ, ਮੈਂ ਤੁਹਾਨੂੰ ਦੱਸਿਆ ਸੀਗਾ, ਗਰਮ ਪਾਣੀ ਦੇ ਨਾਲ ਸਵੇਰੇ ਇੱਕ ਘੰਟਾ ਪਹਿਲਾਂ, ਠੀਕ ਹੈ ਜੀ, ਤੇ ਸ਼ਾਮ ਨੂੰ ਰੋਟੀ ਖਾਣ ਤੋਂ ਇੱਕ ਘੰਟਾ ਬਾਅਦ। ਸਵੇਰੇ ਰੋਟੀ ਖਾਣ ਤੋਂ ਪਹਿਲਾਂ ਤੇ ਰਾਤ ਨੂੰ ਰੋਟੀ ਖਾਣ ਤੋਂ ਬਾਅਦ ਲੈਣਾ। ਇੱਕ ਚਮਚ ਲੈ ਲਓ, ਅੱਧਾ ਲੈ ਲਓ, ਤੁਹਾਡੀ ਮਰਜ਼ੀ ਹੈ। ਮੈਂ ਦੇਖੋ ਜਿੱਦਾਂ ਲੈਂਦੀ ਆ। ਮੈਂ ਤੁਹਾਨੂੰ ਪਤਾ ਸਵੰਜਣਾ ਦੇ ਪੱਤੇ ਵੀ ਪੀਸ ਕੇ ਵਿੱਚ ਪਾਏ ਸੀਗੇ ਪਹਿਲਾਂ। ਪਿਛਲੀ ਵਾਰੀ ਮੈਂ ਨਾ ਚੰਡੀਗੜ੍ਹ ਵੀਡੀਓ ਬਣਾਈ ਸੀਗੀ, ਮੈਨੂੰ ਇੰਨਾ ਰਿਸਪੌਂਸ ਨਹੀਂ ਮਿਲਿਆ ਹੈਗਾ, ਤੇ ਇਸ ਕਰਕੇ ਮੈਂ ਕਿਹਾ ਚਲੋ ਤੁਹਾਡੇ ਨਾਲ ਮੈਂ ਹੁਣ ਵੀਡੀਓ ਸ਼ੇਅਰ ਕਰਦੀ ਆ। ਮੈਂ ਬਣਾਈ ਤੇ ਮੈਂ ਰੈਮੇਡੀ ਬਣਾਈ, ਤੁਹਾਡੇ ਨਾਲ ਸ਼ੇਅਰ ਕਰਤੀ। ਫਿਰ ਉਸ ਤੋਂ ਬਾਅਦ ਜੀ ਤੁਸੀਂ ਲੈਣਾ ਕੀ ਹੈ ਪ੍ਰੋਪਰ, ਇੱਕ ਤੁਸੀਂ ਚਾਹ ਕੋਸ਼ਿਸ਼ ਕਰਿਓ ਕਿ ਚਾਹ ਨੂੰ ਬਿਲਕੁਲ ਛੱਡ ਦਿਓ, ਠੀਕ ਹੈ ਜੀ। ਕੋਸ਼ਿਸ਼ ਇਹੀ ਕਰਿਓ ਕਿ ਚਾਹ ਬਿਲਕੁਲ ਘਟਾ ਦਿਓ। ਜੇ ਤੁਹਾਡਾ ਮਨ ਵੀ ਕਰਦਾ ਨਾ, ਚੀਨੀ ਦੀ ਚਾਹ ਨਹੀਂ ਪੀਣੀ ਹੈਗੀ ਤੁਸੀਂ।
ਗੁੜ ਸ਼ੱਕਰ ਦੀ ਚਾਹ ਪੀਓ ਤੇ ਬਹੁਤ ਵਧੀਆ ਚੀਜ਼ ਹੈ। ਅੱਛਾ ਜੀ, ਉਸ ਤੋਂ ਬਾਅਦ ਤੁਸੀਂ ਫਰੂਟ ਆਪਣੀ ਡਾਈਟ 'ਚ ਕੋਸ਼ਿਸ਼ ਕਰੋ, ਸਲਾਦ ਲਓ, ਥੋੜਾ ਯੋਗਾ ਵਗੈਰਾ ਕਰੋ, ਕੋ ਥੋੜੀ ਬਹੁਤ ਸੈਰ, ਆਪਣੇ ਸਰੀਰ ਨੂੰ ਵੀ ਹਿਲਾਉਣਾ ਜ਼ਰੂਰੀ ਹੈ। ਇਹ ਚੀਜ਼ਾਂ ਦਾ ਧਿਆਨ ਰੱਖੋਗੇ ਨਾ, ਹਰੀਆਂ ਸਬਜ਼ੀਆਂ ਖਾਓ ਤੇ ਸਾਡੇ ਸਰੀਰ ਨੂੰ ਬਹੁਤ ਫਰਕ ਲੱਗੇਗਾ, ਠੀਕ ਹੈ ਜੀ। ਬਾਕੀ ਬਹੁਤ ਅੱਛਾ ਲੱਗਦਾ, ਬਹੁਤ ਵਧੀਆ ਵਧੀਆ ਕਮੈਂਟ ਵੀ ਕਰਦੇ ਆ, ਪਰ ਇੱਕ ਦੋ ਜਣਿਆਂ ਨੇ ਕੀਤੇ, ਕੋਈ ਦੁੱਖ ਨਹੀਂ ਹੈ ਮੈਨੂੰ, ਕਿਉਂਕਿ ਠੀਕ ਹੈ, ਮੈਂ ਸਾਰਾ ਕੁਝ ਜੋ ਆਪਣੇ ਤੇ ਅਪਲਾਈ ਕਰਦੀ ਹਾਂ ਉਹੀ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੀ ਹਾਂ। ਤੇ ਇੱਧਰ ਬਣਾਉਣ ਲੱਗੇ ਸੀ ਜੀ ਆਪਾਂ ਦਾਲ। ਬਾਕੀ ਹੋਰ ਤੁਹਾਨੂੰ ਪਤਾ ਡੇਲੀ ਰੂਟੀਨ 'ਚ ਜੋ ਮੈਂ ਕੰਮ ਕਰਦੀ ਹੁੰਦੀ ਹਾਂ, ਜੋ ਵੀ ਕਰਦੀ ਹੁੰਦੀ ਹਾਂ, ਤੁਹਾਡੇ ਨਾਲ ਸੇਮ ਉਹੀ ਵੀਡੀਓ ਸ਼ੇਅਰ ਕਰਦੀ ਰਹਿੰਦੀ ਹਾਂ। ਆਪਣੀਆਂ ਜਿਹੜੀਆਂ ਰੈਸਿਪੀਆਂ ਨੇ ਸੌਖੀਆਂ, ਜੋ ਬਣਾਉਣਾ ਹੁੰਦਾ ਤੁਹਾਡੇ ਨਾਲ ਸੇਮ ਉਹੀ ਸ਼ੇਅਰ ਕਰਦੀ ਰਹਿੰਦੀ ਹਾਂ, ਠੀਕ ਹੈ ਜੀ। ਮਾੜਾ ਨਾ ਬੋਲਿਆ ਕਰੋ, ਤੁਹਾਨੂੰ ਮਾੜੀਆਂ ਬੋਲਣ ਵਾਲੀਆਂ ਭੈਣਾਂ ਨੂੰ ਕਹਿੰਦੀ ਹਾਂ, ਥੋੜਾ ਵਧੀਆ ਬੋਲਿਆ ਕਰੋ, ਮੈਨੂੰ ਵੀ ਅੱਛਾ ਲੱਗਦਾ, ਪਰ ਮੈਨੂੰ ਗੁੱਸਾ ਨਹੀਂ ਲੱਗਦਾ, ਨਾ ਮੈਂ ਕਦੀ ਕਿਸੇ ਦਾ ਗੁੱਸਾ ਕਰਦੀ ਹੁੰਦੀ ਹਾਂ। ਬਾਕੀ ਸੁਰਜੀਤ ਸਿਸਟਰ, thank you ਤੁਹਾਡਾ। ਸੁਖਜੀਤ ਸਿਸਟਰ, ਬੜੇ ਦਿਨਾਂ ਬਾਅਦ ਆਏ ਤੁਸੀਂ। ਸੁਰਜੀਤ ਸਿਸਟਰ ਵੀ ਬਹੁਤ ਦਿਨਾਂ ਬਾਅਦ ਆਏ। ਪਹਿਲਾਂ ਤਾਂ ਇੱਦਾਂ ਦੱਸਿਓ ਮੈਨੂੰ ਤੁਹਾਡੀ ਤਬੀਅਤ ਕਿੱਦਾਂ ਦੀ ਹੈ, ਤੁਹਾਡੀਆਂ ਅੱਖਾਂ ਕਿੱਦਾਂ, ਠੀਕ ਹੈ ਜੀ। ਬੜੇ ਦਿਨਾਂ ਬਾਅਦ ਤੁਸੀਂ ਮੈਨੂੰ ਮੈਨੂੰ ਲੱਗਦਾ ਬੜੇ ਮਹੀਨੇ ਬਾਅਦ ਹੀ ਆਏ ਹੋਣੇ, ਤੇ ਇਸ ਕਰਕੇ ਤਾਂ ਕਰਕੇ ਅੱਜ ਮੈਂ ਤੁਹਾਨੂੰ ਕੁਐਸਚਨ ਕਰ ਰਹੀ ਹਾਂ। ਬਾਕੀ ਇੱਕ ਭੈਣ ਨੇ ਮੈਨੂੰ ਕਮੈਂਟ ਕੀਤਾ ਸੀ ਕਿ ਤੁਸੀਂ ਵਾਸ਼ਿੰਗ ਮਸ਼ੀਨ ਕਿੰਨੇ ਦੀ ਲਈ ਹੈ। ਮੇਰੀ ਵਾਸ਼ਿੰਗ ਮਸ਼ੀਨ ਜੀ ਉਸ ਟਾਈਮ ਆਈ ਸੀ ਅਠਾਰਾਂ ਹਜ਼ਾਰ ਕੁਛ ਦੀ, ਤੇ ਵਧੀਆ ਹੈ। ਤੁਹਾਡੇ ਨਾਲ ਪਹਿਲਾਂ ਮੈਂ ਵੀਡੀਓ ਸ਼ੇਅਰ ਕੀਤੀ ਹੋਈ ਹੈ, ਕਿਉਂਕਿ ਜਿਹੜੀਆਂ ਭੈਣਾਂ ਨਵੀਆਂ ਜੁੜਦੀਆਂ ਨਾ, ਕਈ ਭੈਣਾਂ ਨੂੰ ਮੇਰਾ ਪਤਾ ਨਹੀਂ ਹੁੰਦਾ ਹੈਗਾ, ਇਸ ਕਰਕੇ। ਤੇ ਬਹੁਤ ਸਾਰੀਆਂ ਭੈਣਾਂ ਦੇ ਹੋਰ ਕਮੈਂਟ ਮੈਂ ਪੜ੍ਹ ਕੇ ਦੱਸਦੀ ਹਾਂ, ਤੇ ਜਿਨ੍ਹਾਂ ਜਿਨ੍ਹਾਂ ਦੇ ਸਵਾਲ ਸੀਗੇ, ਦੇਖੋ ਜੀ ਮੈਂ ਜਵਾਬ ਦੇ ਦਿੱਤਾ, ਠੀਕ ਹੈ ਜੀ। ਔਰ ਇੱਧਰ ਬਣਾਉਣ ਲੱਗੀ ਸੀ ਦਾਲ। ਦਾਲ ਨੂੰ ਨਾ ਮੈਂ ਹਮੇਸ਼ਾ ਪਹਿਲਾਂ ਹੀ ਤੜਕਾ ਲਾ ਕੇ ਫਿਰ ਬਣਾਉਣੀ ਹੁੰਨੀ ਆ। ਤੇ ਤੜਕਾ ਲੱਗ ਚੁੱਕਿਆ ਜੀ, ਮੈਂ ਪਹਿਲਾਂ ਹੀ ਪਾਉਂਦੀ ਹੁੰਦੀ ਆ ਸਾਰਾ ਕੁਝ, ਠੀਕ ਹੈ ਜੀ। ਹਰੀਆਂ ਮਿਰਚਾਂ, ਅਦਰਕ, ਜੋ ਵੀ ਤੜਕਾ ਲਾਤਾ, ਹੁਣ ਆਪਾਂ ਇੱਧਰ ਚ ਪਾਉਣ ਲੱਗੇ ਸੀ। ਤੇ ਇਹ ਨਾ ਦਾਲ ਬਣਾਉਣੀ ਬਹੁਤ ਸੌਖੀ, ਟੇਸਟੀ ਬਹੁਤ ਬਣਦੀ ਹੈ, ਬਹੁਤ ਸੌਖੀ ਇਹ ਵਾਲੀ ਦਾਲ ਬਣਾਉਣੀ। ਤੁਸੀਂ ਵੀ ਜਿਹੜੀਆਂ ਭੈਣਾਂ ਬਣਾਉਂਦੀਆਂ ਨਾ, ਤੇ ਪਹਿਲਾਂ ਇੱਦਾਂ ਹੀ ਬਣਾ ਲਿਆ ਕਰੋ, ਫਿਰ ਬਾਰ-ਬਾਰ ਦਿੱਕਤ ਜੀ ਆਉਂਦੀ ਹੈ, ਜਾਂ ਪਿਆਜ਼ ਟਮਾਟਰ ਉੱਪਰ ਤਿੜਕਦੇ ਜੇ ਤਿਰਦੇ ਰਹਿੰਦੇ ਆ ਨਾ, ਵਧੀਆ ਨਹੀਂ ਲੱਗਦਾ। ਬਾਕੀ ਜੈਸਮੀਨ ਜੀ, ਹਾਂ ਮੇਰੀ ਮਸ਼ੀਨ ਸੌਰੀ ਗੋਦਰੇਜ ਦੀ ਹੈ, ਸਟੀਲ ਬਾਡੀ ਦੀ ਹੈ, ਠੀਕ ਹੈ ਜੀ। ਤੁਸੀਂ ਵੀ ਜੇਕਰ ਲੈਣੀ ਵਧੀਆ ਲੱਗੀ ਤੇ ਬਹੁਤ ਵਧੀਆ ਮਸ਼ੀਨ ਹੈ, ਮੈਨੂੰ ਪਸੰਦ ਆਈ ਸੀ ਕਿਉਂਕਿ ਸਟੀਲ ਬਾਡੀ ਦੀ ਸਟੀਲ ਬਾਡੀ ਦੀ ਜਿਹੜੀ ਹੁੰਦੀ ਹੈ ਨਾ, ਖਰਾਬ ਨਹੀਂ ਹੁੰਦੀ ਹੈਗੀ ਮਸ਼ੀਨ, ਤੇ ਇਸ ਕਰਕੇ। ਬਾਕੀ thank you, ਤੁਸੀਂ ਸ਼ਾਇਦ ਮੇਰੇ ਲਈ ਨਵੇਂ ਹੋ। ਬਾਕੀ ਜਸਬੀਰ ਕੌਰ ਜੀ ਮੈਨੂੰ ਜੁੜੇ ਆ ਅੰਬਾਲੇ ਤੋਂ, ਮੈਨੂੰ ਦੋ ਤਿੰਨ ਦਿਨ ਹੋ ਗਏ ਮੈਸੇਜ ਕਰ ਰਹੇ, ਮੈਨੂੰ ਬਹੁਤ ਅੱਛਾ ਲੱਗਿਆ ਤੁਸੀਂ ਮੈਸੇਜ ਕੀਤਾ, ਮੈਨੂੰ ਬੜੀ ਖੁਸ਼ੀ ਹੁੰਦੀ ਹੈ। ਜਿਹੜੀਆਂ ਨਵੀਆਂ ਭੈਣਾਂ ਜੁੜਦੀਆਂ ਨਾ, ਪਲੀਜ਼ ਇਹੀ ਕਹਿੰਦੀ ਹੁੰਦੀ ਆ, ਮੈਨੂੰ ਮੈਸੇਜ ਜ਼ਰੂਰ ਕਰਿਆ ਕਰੋ। ਬਾਕੀ ਹੋਰ ਸ਼ਾਇਦ ਸੁਖਦੀਪ ਸਿਸਟਰ, ਬਲਬੀਰ ਸਿਸਟਰ ਸਾਹਿਬ ਮੇਰੀਆਂ ਪੁਰਾਣੀਆਂ ਨੇ, ਜਸਬੀਰ ਕੌਰ ਜੀ ਅੰਬਾਲਾ ਸਿਟੀ ਤੋਂ, ਹਾਂ। ਬਾਕੀ ਸਾਰੀਆਂ ਦਾ ਧੰਨਵਾਦ ਜਿਹੜੀਆਂ ਭੈਣਾਂ ਨਵੀਆਂ ਜੁੜੀਆਂ, ਮੈਨੂੰ ਡੇਲੀ ਦੇਖਦੀਆਂ ਮੇਰੇ ਵਲੌਗ। ਮੇਰੇ ਵਲੌਗ ਦੇ ਵਿੱਚ ਕੀ ਤੁਹਾਨੂੰ ਪਸੰਦ ਆਉਂਦਾ, ਪਲੀਜ਼ ਕਮੈਂਟ ਕਰਕੇ ਦੱਸਿਆ ਕਰੋ, ਠੀਕ ਹੈ। ਕਿਸੇ ਦੀ ਸ਼ਕਲ ਤੇ ਨਾ ਜਾਇਆ ਕਰੋ, ਕਹਿੰਦੇ ਹੁੰਦੇ ਸੂਰਤ ਤੇ ਨਹੀਂ ਜਾਣਾ ਚਾਹੀਦਾ, ਸੀਰਤ ਤੇ ਜਾਣਾ ਚਾਹੀਦਾ ਹੈ ਨਾ ਜੀ। ਬਾਕੀ ਮੈਨੂੰ ਪਤਾ ਹੈ ਜੇ ਮੈਂ ਗਲਤ ਵੀਡੀਓ ਬਣਾਵਾਂਗੀ ਤੇ ਮੇਰੇ ਸਬਸਕ੍ਰਾਈਬਰਾਂ ਦਾ ਮੈਨੂੰ ਹੀ ਲਾਸ ਹੋਏਗਾ। ਇਸ ਕਰਕੇ ਮੇਰੀ ਕੋਈ ਵੀਡੀਓ ਗਲਤ ਨਹੀਂ ਹੁੰਦੀ ਹੈਗੀ, ਠੀਕ ਹੈ ਜੀ। ਹਮੇਸ਼ਾ ਜਿਹੜੀ ਮੈਂ ਬੱਚਿਆਂ ਲਈ ਕੋਈ ਚੀਜ਼ ਬਣਾਉਂਦੀ ਹਾਂ, ਕੁਝ ਵੀ ਬਣਾਉਂਦੀ ਹਾਂ, ਸਾਰੀਆਂ ਮੇਰੀਆਂ ਸੇਮ ਹੁੰਦੀਆਂ। ਜੋ weight lose ਕੀਤਾ ਜੀ ਮੈਂ ਇਸ ਤਰ੍ਹਾਂ ਕੀਤਾ, ਬਾਕੀ ਹੁਣ ਮੈਂ ਸ਼ੁਰੂ ਕਰ ਦਿੱਤਾ, ਠੀਕ ਹੈ ਜੀ। ਬਸ ਥੋੜੀ ਜਿਹੀ ਸਰਦੀ ਹੈ, ਕੋਸ਼ਿਸ਼ ਮੈਂ ਵੀ ਕਰ ਰਹੀ ਹਾਂ। ਵੈਸੇ ਮੈਂ ਜ਼ਿਆਦਾ ਚਾਹ ਨਹੀਂ ਪੀਂਦੀ, ਦੋ ਹੀ ਟਾਈਮ ਪੀਂਦੀ ਹਾਂ। ਕੋਸ਼ਿਸ਼ ਕਰਾਂਗੇ ਕਿ ਇਹ ਵੀ ਘਟਾਵਾਂ, ਜਾਂ ਗੁੜ ਦੀ ਚਾਹ ਪੀਓ, ਤੁਸੀਂ ਵੀ ਪੀ ਸਕਦੇ ਹੋ। ਥੋੜਾ ਪਾਣੀ ਕੋਸਾ ਕਰਕੇ ਪੀਆ ਕਰੋ, ਠੀਕ ਹੈ ਜੀ। ਥੋੜਾ ਦੇਖੋ ਆਪਣੇ ਸਰੀਰ ਦਾ ਆਪਾਂ ਨੂੰ ਆਪ ਵੀ ਧਿਆਨ, ਆਪਣਾ ਖਾਣ ਪਾਨ ਦਾ, ਥੋੜਾ ਤੁਰਨ ਫਿਰਨ ਦਾ। ਜੇ ਆਪਾਂ ਕਹੀਏ ਕਿ ਆਪਾਂ ਚੂਰਨ ਲੈ ਕੇ ਪੈ ਜਾਈਏ ਤੇ ਕੁਝ ਕੰਮ ਨਾ ਕਰੀਏ, ਆਪਣੇ ਸਰੀਰ ਨੂੰ ਖੇਚਲ ਨਾ ਦਈਏ, ਤੇ ਸਾਡਾ weight ਨਹੀਂ ਲੂਜ਼ ਹੋਣਾ, ਠੀਕ ਹੈ ਜੀ। ਬਾਕੀ ਥੋੜੀ ਸਾਨੂੰ ਆਪਣੀ ਖੇਚਲ ਵੀ ਖਾਣੀ ਪੈਣੀ ਹੈ, ਥੋੜਾ ਕਹਿਣਾ ਸਾਡਾ ਕੁਦਰਤ ਵੀ ਸਾਥ ਦੇਗੀ, ਕੁਛ ਅਸੀਂ ਆਪ ਵੀ ਮਿਹਨਤ ਕਰਾਂਗੇ, ਠੀਕ ਹੈ ਜੀ। ਬਾਕੀ ਆ ਦੇਖੋ ਜੀ, ਦਾਲਾਂ ਦੇ ਵਿੱਚ ਮੈਂ ਤੁਹਾਨੂੰ ਪਹਿਲਾਂ ਵੀ ਸ਼ਾਇਦ ਵੀਡੀਓ ਸ਼ੇਅਰ ਕੀਤਾ ਸੀ, ਜਿਨ੍ਹਾਂ ਦੀਆਂ ਦਾਲਾਂ ਦੇ ਵਿੱਚੋਂ ਥੋੜੇ ਭਮੱਕੜ ਜੇ ਪੈ ਜਾਂਦੇ ਆ ਨਾ, ਤੇ ਇਹੋ ਜੇ ਆਹ ਵਾਲੇ ਫੋਇਲ ਪੇਪਰ ਹੁੰਦਾ ਨਾ ਜਿਹੜਾ, ਇਹ ਇਦਾਂ ਹੀ ਕਰਕੇ ਗੋਲ ਜਿਹੀਆਂ ਕਰਕੇ ਵਿੱਚ ਸੁੱਟ ਦਿਆ ਕਰੋ। ਮੈਂ ਇਸ ਤਰ੍ਹਾਂ ਕਰਕੇ ਰੱਖਦੀ ਹੁੰਨੀ ਆ, ਠੀਕ ਹੈ ਜੀ। ਬਾਕੀ ਕਰਦੇ ਆ ਜੀ ਹੋਰ ਕੰਮ, ਜੋ ਵੀ ਕਰਾਂਗੇ ਉਸੇ ਤਰ੍ਹਾਂ ਤੁਹਾਡੇ ਨਾਲ ਮੈਂ ਵੀਡੀਓ ਸ਼ੇਅਰ ਕਰਦੀ ਜਾਵਾਂਗੀ। ਲੋ ਗਾਇਸ, ਇੱਧਰ ਬਣਾਉਣ ਲੱਗੇ ਸੀ ਆਪਾਂ ਸ਼ੀਰਾ। ਨਿਸ਼ਾਨ ਦੀ ਅੱਜ ਥੋੜੀ ਤਬੀਅਤ ਠੀਕ ਨਹੀਂ ਹੈਗੀ, ਤੇ ਜਿਹੜਾ ਸ਼ੀਰਾ ਬਣਾਉਣ ਲੱਗੀ ਆ ਨਾ, ਮੈਂ ਬੇਸਣ ਦਾ ਬਣਾਉਣ ਲੱਗ ਗਈ ਆ ਬਣਾਉਣ ਲੱਗੀ ਆ, ਕਿਉਂਕਿ ਅੱਜ ਕੱਲ੍ਹ ਨਾ ਥੋੜਾ ਮੌਸਮ ਬਦਲ ਰਿਹਾ, ਜਿਵੇਂ ਸਰਦੀ ਹੋਈ ਪਈ ਹੈ, ਤੇ ਅੱਜ ਕੱਲ੍ਹ ਬਹੁਤ ਜਲਦੀ ਨਾ ਸ਼ੀਰਾ, ਉਹ ਸੌਰੀ, ਜ਼ੁਕਾਮ, ਖਾਂਸੀ, ਇਹ ਚੀਜ਼ਾਂ ਬਹੁਤ ਹੋ ਜਾਂਦੀਆਂ ਹਨਾ। ਤੇ ਮੈਂ ਇੱਧਰ ਬਣਾਉਣ ਲੱਗੀ ਸੀ ਸ਼ੀਰਾ, ਮੈਂ ਕਿਹਾ ਚਲੋ ਤੁਹਾਡੇ ਨਾਲ ਇਹ ਵੀ ਰੈਸਿਪੀ ਸ਼ੇਅਰ ਕਰਦੀ ਆ। ਤੇ ਲਓ ਜੀ, ਜੇਕਰ ਤੁਸੀਂ ਵੀ ਬਣਾਉਣਾ ਹੁੰਦਾ ਨਾ ਵੇਸਣ ਦਾ ਸ਼ੀਰਾ, ਤੇ ਸਾਰਿਆਂ ਤੋਂ ਪਹਿਲਾਂ ਤੁਹਾਨੂੰ ਮੈਂ ਦੱਸ ਦਿੰਨੀ ਆ। ਆ ਦੇਖੋ, ਇਹ ਲੈ ਲਏ ਮੈਂ ਮਖਾਣੇ। ਮਖਾਣਿਆਂ ਨੂੰ ਨਾ ਚੰਗੀ ਤਰ੍ਹਾਂ ਆਪਾਂ ਰੋਸਟ ਕਰ ਲਾਂਗੇ। ਉਹਦੇ ਵਿੱਚ ਪਾਵਾਂਗੇ ਜੀ ਆਪਾਂ ਬਦਾਮ ਤੇ ਆਹ ਪਾਵਾਂਗੇ ਕਾਜੂ। ਤੁਸੀਂ ਡਰਾਈ ਫਰੂਟ 'ਚ ਜੋ ਵੀ ਗਰਮ ਚੀਜ਼ ਹੈ ਨਾ, ਕੁਝ ਵੀ ਪਾ ਸਕਦੇ ਹੋ। ਤੇ ਇਹ ਸ਼ੀਰਾ ਸਾਡੇ ਬਹੁਤ ਵਧੀਆ, ਸਰਦੀਆਂ ਦੇ ਲਈ ਬਹੁਤ ਵਧੀਆ ਹੁੰਦਾ, ਬਹੁਤ ਟੇਸਟੀ ਹੁੰਦਾ। ਤੁਹਾਨੂੰ ਪਤਾ ਜਿਵੇਂ ਕਿ ਆਪਾਂ ਅੱਜ ਕੱਲ੍ਹ ਸੁੰਡ ਵੀ ਬਣਾ ਲੈਂਦੇ ਆ ਹਨਾ, ਗੁੜ ਵਾਲੀ ਸੁੰਡ ਬਣਾਉਂਦੇ ਆ, ਸ਼ੀਰਾ ਬਣਾਉਂਦੇ ਆ। ਮੈਂ ਸ਼ੀਰਾ ਬਣਾਉਣ ਲੱਗੀ ਸੀ, ਮੈਂ ਕਿਹਾ ਚਲੋ ਤੁਹਾਡੇ ਨਾਲ ਕਰਦੀ ਹਾਂ ਜੀ ਰੈਸਿਪੀ ਸ਼ੇਅਰ, ਠੀਕ ਹੈ ਜੀ। ਜਿਹੜੀਆਂ ਭੈਣਾਂ ਦੇ ਛੋਟੇ ਛੋਟੇ ਬੱਚਿਆਂ ਨੂੰ ਵੀ ਨਾ, ਮਤਲਬ ਜਾਂ ਬਜ਼ੁਰਗਾਂ ਨੂੰ, ਕਿਸੇ ਨੂੰ ਵੀ ਠੰਡ ਲੱਗਦੀ ਹੈ, ਜ਼ੁਕਾਮ ਹੁੰਦਾ, ਤੇ ਤੁਸੀਂ ਵੀ ਬਣਾਓ। ਹਲਕਾ ਹਲਕਾ ਇਹਨੂੰ ਮੈਂ ਰੋਸਟ ਕਰ ਲੈਂਦੀ ਹਾਂ ਪਹਿਲਾਂ, ਠੀਕ ਹੈ ਜੀ। ਮੈਂ ਕੜਛੀ ਰੱਖ ਕੇ ਫੇਰ ਹੱਥ ਮਾਰਨ ਲੱਗ ਜਾਂਦੀ ਹਾਂ। ਤੇ ਲੋ ਗਾਇਜ਼, ਆ ਦੇਖੋ ਜੀ, ਆਪਾਂ ਮਖਾਣੇ ਭੁੰਨ ਲਏ ਨੇ। ਡਰਾਈ ਫਰੂਟ ਜਿਹੜਾ ਸੀਗਾ ਨਾ, ਤੇ ਉਹ ਆਪਾਂ ਕਰ ਲਿਆ ਜੀ ਗ੍ਰਾਈਂਡ। ਆ ਲਓ ਜੀ, ਇਹ ਵੀ ਡਰਾਮਾ ਹੁਣ। ਤੇ ਇੱਧਰ ਪਾਣੀ ਮੈਂ ਗਰਮ ਧਰ ਦਿੱਤਾ, ਠੀਕ ਹੈ ਜੀ। ਇਹ ਮੈਂ ਧਰ ਦਿੱਤਾ ਪਾਣੀ ਗਰਮ ਬੇਸਣ ਦੇ ਸ਼ੀਰੇ ਲਈ, ਠੀਕ ਹੈ। ਹੁਣ ਆਪਾਂ ਸਭ ਤੋਂ ਪਹਿਲਾਂ ਇਹਦੇ ਵਿੱਚ ਪਾ ਲੈਣਾ ਜੀ ਦੇਸੀ ਘਿਓ, ਠੀਕ ਹੈ। ਦੇਸੀ ਘਿਓ ਤੁਸੀਂ ਪਾ ਲੈਣਾ ਇਹਦੇ ਵਿੱਚ। ਜੇਕਰ ਵੱਡੇ ਬਜ਼ੁਰਗਾਂ ਨੂੰ ਜਿਵੇਂ ਬੀਪੀ ਵਗੈਰਾ ਦੀ ਪ੍ਰੋਬਲਮ ਰਹਿੰਦੀ ਹੈ ਨਾ, ਤੇ ਤੁਸੀਂ ਡਰਾਈ ਫਰੂਟ ਨਾ ਵੀ ਪਾ ਕੇ ਦਿਓ ਜ਼ਿਆਦਾ, ਕੋਈ ਐਸੀ ਗੱਲ ਨਹੀਂ ਹੈਗੀ, ਪਰ ਮਖਾਣੇ ਜ਼ਰੂਰ ਪਾਇਆ ਕਰੋ। ਇਹਦੇ ਨਾਲ ਤੁਹਾਨੂੰ ਪਤਾ ਵਧੀਆ ਹੁੰਦੇ, ਨਾਲੇ ਕੈਲਸ਼ੀਅਮ ਸਾਡੇ ਗੋਡਿਆਂ ਲਈ ਤੇ ਉਹਦੇ ਲਈ ਵੀ। ਮੈਂ ਨਾ ਥਾਇਰਾਇਡ ਦੀ ਵੀ ਦਵਾਈ ਬਣਾਈ ਹੈ, ਬਾਕੀ ਬਣਾਉਂਗੀ, ਤੁਹਾਡੇ ਨਾਲ ਵੀਡੀਓ ਸ਼ੇਅਰ ਕਰੂੰਗੀ ਹੁਣ ਦੁਬਾਰਾ। ਮੇਰਾ ਥਾਇਰਾਇਡ ਵੀ ਹੋ ਗਿਆ ਸੀਗਾ ਤੇ ਮੈਂ ਆਪਣਾ ਥਾਇਰਾਇਡ ਵੀ ਆਪ ਬਿਲਕੁਲ ਨਾਰਮਲ ਕੀਤਾ।
ਤੁਹਾਨੂੰ ਉਹ ਵੀ ਵੀਡੀਓ ਸ਼ੇਅਰ ਕਰੂੰਗੀ। ਆਹ ਦੇਖੋ ਜੀ, ਆਪਾਂ ਘਿਓ ਲੈ ਲਿਆ, ਠੀਕ ਹੈ ਜੀ। ਉਹਦੇ ਵਿੱਚ ਹੁਣ ਆਪਾਂ ਪਾ ਦਾਂਗੇ ਜੀ ਵੇਸਣ। ਵੇਸਣ ਚੰਗੀ ਤਰ੍ਹਾਂ ਆਪਾਂ ਭੁੰਨ ਲਾਂਗੇ, ਜਿਵੇਂ ਆਪਾਂ ਨਾਰਮਲ ਭੁੰਨਦੇ ਆ ਨਾ, ਬਰਾਊਨ ਕਰਦੇ ਆ, ਐਵੇਂ ਭੁੰਨ ਲੈਣਾ। ਘਿਓ ਤੁਸੀਂ ਇੰਨਾ ਪਾਣਾ ਜਿੰਨਾ ਸਾਡਾ ਇਹਦੇ 'ਚ ਚੰਗੀ ਤਰ੍ਹਾਂ ਰਲ ਜੀ ਜਾਵੇ ਵੇਸਣ। ਆਹ ਦੇਖੋ, ਤੇ ਲਓ ਗਾਇਜ਼, ਆਹ ਦੇਖੋ ਸਾਡਾ ਹੋ ਗਿਆ ਬਰਾਊਨ। ਜੇ ਤੁਹਾਨੂੰ ਜਿੱਦਾਂ ਪਤਾ ਲੱਗਦਾ ਨਾ ਕਿ ਹੁਣ ਇਹ ਘਿਓ ਛੱਡ ਗਿਆ, ਠੀਕ ਹੈ ਜੀ, ਇਸ ਤਰ੍ਹਾਂ ਕਰਕੇ ਇਹ ਘਿਓ ਛੱਡ ਜਾਂਦਾ, ਠੀਕ ਹੈ। ਆਹ ਦੇਖੋ ਬਰਾਊਨ ਬਰਾਊਨ ਹੋ ਜੇ, ਔਰ ਜਿਵੇਂ ਪ੍ਰਸ਼ਾਦ ਚੋਂ ਖੁਸ਼ਬੂ ਨਹੀਂ ਆਣੀ ਸ਼ੁਰੂ ਹੋ ਜਾਂਦੀ, ਆਪਾਂ ਬੇਸਣ ਦਾ ਪ੍ਰਸ਼ਾਦ ਬਣਾਉਂਦੇ ਆ ਜਾਂ ਆਟੇ ਦਾ ਪ੍ਰਸ਼ਾਦ ਬਣਾਉਂਦੇ ਆ, ਹਨਾ ਜੀ, ਇਸ ਤਰ੍ਹਾਂ ਕਰਕੇ ਇੱਕ ਦੇਖੋ ਖੁਸ਼ਬੂ ਆਣੀ ਸ਼ੁਰੂ ਹੋ ਗਈ ਤੇ ਇਹ ਹੋ ਗਿਆ ਜੀ ਹੁਣ ਬਰਾਊਨ ਬਰਾਊਨ, ਠੀਕ ਹੈ। ਰੰਗ ਬਦਲ ਗਿਆ, ਵਧੀਆ ਜਿਹਾ ਲੱਗਣ ਲੱਗ ਗਿਆ, ਇਹਦਾ ਕਲਰ ਹੀ ਮਤਲਬ ਬੜਾ ਵਧੀਆ ਜਿਹਾ ਹੋ ਜਾਂਦਾ, ਜਿਵੇਂ ਗੋਲਡਨ ਜਿਹਾ ਸੁਨਹਿਰੀ ਜਿਹਾ ਹੋ ਜਾਂਦਾ। ਤੇ ਆ ਦੇਖੋ ਘਿਓ ਛੱਡ ਚੁੱਕਾ, ਠੀਕ ਹੈ। ਹੁਣ ਇੱਧਰ ਸਾਡਾ ਪਾਣੀ ਬੋਇਲ ਹੋ ਗਿਆ, ਇੱਧਰ ਆਪਾਂ ਸਾਰੇ ਗੈਸ ਨੂੰ ਕਰ ਦਿੰਦੇ ਆ ਜੀ ਆਪਾਂ ਬੰਦ, ਠੀਕ ਹੈ ਜੀ। ਹੁਣ ਆਪਾਂ ਇਹਨੂੰ ਭੁੰਨਣਾ ਸਿਮ ਤੇ ਹੈ ਕਿ ਥੱਲੇ ਨਾ ਲੱਗੇ। ਜੇ ਥੱਲੇ ਹੋ ਜੇ ਨਾ ਫਿਰ ਥੋੜਾ ਕੜਵਾਪਨ ਜਿਹਾ ਹੋ ਜਾਂਦਾ ਇਹਦੇ 'ਚ। ਤੇ ਖਾਸ ਕਰ ਤੁਹਾਨੂੰ ਪਤਾ ਸ਼ੀਰਾ ਆਪਾਂ ਜਿਵੇਂ ਬੇ ਬੱਚਾ ਹੁੰਦਾ ਹੈ ਨਾ, ਜੱਚਾਂ ਨੂੰ ਵੀ ਆਪਾਂ ਦਿੰਨੇ ਆ। ਤੁਸੀਂ ਦੇਖਿਆ ਹੋਣਾ ਮੇਰੀ ਪਿਛਲੀ ਵੀਡੀਓ 'ਚ ਮੈਂ ਪ੍ਰੀਤ ਨੂੰ ਬਣਾ ਬਣਾ ਕੇ ਦਿੱਤਾ ਨਾ, ਤੇ ਮੈਂ ਵੀਡੀਓ ਪਾਈ ਸੀਗੀ। ਤੇ ਲਓ ਜੀ, ਠੀਕ ਹੈ, ਹੁਣ ਸਾਡਾ ਹੋ ਗਿਆ ਬਰਾਊਨ। ਹੁਣ ਆਪਾਂ ਗੈਸ ਸਿਮ ਤੇ ਹੈ, ਹੁਣ ਆਪਾਂ ਪਾ ਲਾਂਗੇ ਜੀ ਚੀਨੀ। ਚੀਨੀ ਆਪਾਂ ਇਹਦੇ ਵਿੱਚ ਨਾ ਆਪਣੇ ਟੇਸਟ ਅਨੁਸਾਰ ਪਾਣੀ, ਤੇ ਜੇਕਰ ਜਿਹੜੇ ਸ਼ੂਗਰ ਦੇ ਮਰੀਜ਼ ਹੁੰਦੇ ਆ ਨਾ, ਉਹਨਾਂ ਨੂੰ ਤੁਸੀਂ ਚੀਨੀ ਨਹੀਂ ਸ਼ੱਕਰ ਪਾ ਦਿਆ ਕਰੋ, ਗੁੜ ਪਾ ਦਿਆ ਕਰੋ। ਮੇਰਾ ਨਿਸ਼ਾਨ ਸਿੰਘ ਜੀ ਨਾ ਗੁੜ ਖਾਵੇ ਨਾ ਸ਼ੱਕਰ ਖਾਵੇ, ਇਸ ਕਰਕੇ ਮਜਬੂਰੀ 'ਚ ਮੈਨੂੰ ਨਾ ਚੀਨੀ ਯੂਜ਼ ਕਰਨੀ ਪੈਂਦੀ ਹੈ। ਔਰ ਚੀਨੀ ਜਿਹੜੀ ਹੈ ਨਾ ਸਾਡੀ ਸਭ ਤੋਂ ਜ਼ਿਆਦਾ ਜ਼ਹਿਰ ਹੈ, ਮੋਟਾਪੇ ਦਾ ਵੀ ਘਰ ਹੈ ਤੇ ਬਿਮਾਰੀਆਂ ਦਾ ਵੀ ਘਰ ਹੈ, ਠੀਕ ਹੈ ਜੀ। ਹੁਣ ਆਪਾਂ ਇਹਨੂੰ ਇਹਦੀ ਚੀਨੀ ਰਲਾ ਲੈਂਦੇ ਆ, ਇਹਦੇ 'ਚ ਹੀ ਹੁਣ ਪਾ ਦਾਂਗੇ ਜੀ ਆਪਾਂ ਪਾਣੀ। ਪਾਣੀ ਪਾ ਕੇ ਨਾ ਤੇਜ਼ ਕਰ ਲੈਣਾ ਗੈਸ, ਠੀਕ ਹੈ। ਹੁਣ ਆਪਾਂ ਇਹਨੂੰ ਰਲਾਉਂਦੇ ਜਾਣਾ ਏਦਾਂ ਕਰਕੇ, ਬਸ ਗੱਠ ਨਾ ਬੱਜੇ, ਧਿਆਨ ਰੱਖਿਓ। ਹੌਲੀ ਹੌਲੀ ਪਾਣੀ ਪਾਉਂਦੇ ਜਾਓ। ਅਰੇ ਆਪਾਂ ਗਾੜਾ ਨਹੀਂ ਰੱਖਣਾ ਸ਼ੀਰਾ, ਮਤਲਬ ਪਤਲਾ ਕਰਨਾ, ਠੀਕ ਹੈ। ਆ ਦੇਖੋ ਏਦਾਂ ਕਰਕੇ ਰਝਾਉਂਦੇ ਜਾਓ, ਆ ਦੇਖੋ। ਔਰ ਗੈਸ ਨੂੰ ਕਰ ਦੋ ਹੁਣ ਸਿਮ, ਕਿਉਂਕਿ ਸਾਡਾ ਪਾਣੀ ਹੈ ਬੋਇਲਡ। ਆ ਦੇਖੋ, ਖਾਂਸੀ ਹੋਵੇ, ਜ਼ੁਕਾਮ ਹੋਵੇ, ਠੰਡ ਲੱਗੀ ਹੋਵੇ, ਠੀਕ ਹੈ ਜੀ, ਇਹ ਚੀਜ਼ ਤੁਸੀਂ ਆਪਣੇ ਬੱਚਿਆਂ ਨੂੰ ਬਣਾ ਕੇ ਦਿਓ, ਨਾਲੇ ਤਾਕਤਵਰ ਹੈ ਵੇਸਣ ਦਾ ਸ਼ੀਰਾ ਤੇ ਨਾਲੇ ਬਹੁਤ ਵਧੀਆ ਚੀਜ਼ ਹੈ। ਔਰ ਇਹਦਾ ਮਤਲਬ ਯੂਜ਼ ਕਿੱਦਾਂ ਕਰਨਾ, ਜਿਹੜੇ ਬਿਮਾਰ ਬੰਦੇ ਆ, ਸੌਣ ਲੱਗਿਆ ਨਾ ਇਹਨੂੰ ਪਿਆਣੀ ਪਾਣੀ ਦੀ ਤਰ੍ਹਾਂ ਪੀ ਕੇ, ਗਲਾਸ 'ਚ ਪਾ ਕੇ ਕੋਸਾ ਜਿਹਾ ਕਰਕੇ, ਠੀਕ ਹੈ ਜੀ, ਇਹਨੂੰ ਪੀ ਕੇ ਸੋ ਜਾਣਾ, ਸਿਰ ਮੂੰਹ ਲਪੇਟ ਕੇ, ਇੱਕਦਮ ਤੁਹਾਨੂੰ ਪਸੀਨਾ ਆ ਜਾਏਗਾ। ਹੁਣ ਆਹ ਜਿਹੜਾ ਮੈਂ ਡਰਾਈ ਫਰੂਟ ਗ੍ਰਾਈਂਡ ਕੀਤਾ ਆਪਾਂ, ਇਹ ਪਾਏ ਜੀ ਆਪਾਂ ਵਿੱਚੇ ਮਖਾਣੇ।
ਠੀਕ ਹੈ। ਆ ਦੇਖੋ ਜੀ, ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਥੋੜਾ ਰਝਾ ਲੈਂਦੇ ਆ। ਇਹਦੇ ਵਿੱਚ ਤੁਸੀਂ ਚਾਹੋ ਨਾ, ਅੱਜ ਕੱਲ੍ਹ ਜਿਵੇਂ ਸਰਦੀਆਂ, ਤਿਲ ਵਗੈਰਾ ਵੀ ਪਾ ਸਕਦੇ ਹੋ, ਹਲਕੇ ਜਿਹੇ ਤਿਲ ਪਾ ਲਓ, ਬਹੁਤ ਟੇਸਟੀ ਬਣਦਾ। ਆ ਲਓ ਜੀ, ਸਾਡਾ ਸ਼ੀਰਾ ਬਣ ਕੇ ਹੋ ਗਿਆ ਤਿਆਰ। ਇਹਨੂੰ ਹੁਣ ਆਪਾਂ ਰਝਾ ਲੈਂਦੇ ਆ, ਠੀਕ ਹੈ। ਜੇਕਰ ਤੁਸੀਂ ਨਹੀਂ ਬਣਾਏ ਤੇ ਬਣਾਇਓ। ਵੈਸੇ ਤਾਂ ਖਾਸ ਕਰ ਮੈਨੂੰ ਪਤਾ ਬਹੁਤ ਸਾਰੀਆਂ ਭੈਣਾਂ ਭਰਾ ਸਾਰੇ ਬਣਾਉਂਦੇ ਹੀ ਆ, ਬਹੁਤ ਸਾਰੀਆਂ, ਕਿਉਂਕਿ ਸਰਦੀਆਂ ਦੇ ਮੌਸਮ 'ਚ ਇਹ ਚੀਜ਼ਾਂ ਚੱਲਦੀਆਂ। ਇੱਧਰ ਬਣ ਗਈ ਸੀ ਸਾਡੀ ਦਾਲ, ਇੱਧਰ ਬਣ ਗਿਆ ਸਾਡਾ ਸ਼ੀਰਾ, ਠੀਕ ਹੈ ਜੀ। ਨਿਸ਼ਾਨ ਦੇ ਲਾਰੇ ਅਸੀਂ ਵੀ ਖਾ ਲਾਂਗੇ। ਤੇ ਲਓ ਜੀ, ਇੱਧਰ ਸਾਡਾ ਸ਼ੀਰਾ ਬਣ ਕੇ ਹੋ ਗਿਆ ਤਿਆਰ। ਬਹੁਤ ਜ਼ਿਆਦਾ ਗਰਮ ਸੀ, ਮੈਂ ਇਹਨੂੰ ਢੱਕ ਦਿੱਤਾ। ਤੇ ਇੱਧਰ ਮਖਾਣੇ ਖੋਲੇ ਸੀਗੇ ਮੈਂ, ਮੈਂ ਕਿਹਾ ਫਿਰ ਥੋੜੇ ਨਾ ਸਿੱਲ ਜਿਹੇ ਜਾਂਦੇ ਆ, ਇਸ ਕਰਕੇ ਮੈਂ ਡੱਬੇ 'ਚ ਪਾ ਕੇ ਰੱਖ ਦੇਵਾਂ। ਡੱਬੇ 'ਚ ਪਾਏ ਹੋਣ ਨਾ ਫਿਰ ਥੋੜੇ ਵਧੀਆ ਰਹਿੰਦੇ ਆ। ਆਣੀ ਨਹੀਂ ਇਹਦੇ 'ਚ। ਤੇ ਇਹ ਚੀਜ਼ਾਂ ਇਹ ਚੀਜ਼ਾਂ ਆਪਣੇ ਅੱਜ ਕੱਲ੍ਹ ਸਰਦੀਆਂ ਦੇ ਵਿੱਚ ਯੂਜ਼ ਹੋ ਜਾਂਦੀਆਂ ਨੇ। ਤੇ ਇੱਧਰ ਗੁੰਨ ਲੈਂਦੇ ਆ ਜੀ ਆਪਾਂ ਆਟਾ, ਠੀਕ ਹੈ। ਤੁਸੀਂ ਵੀ ਇਸ ਤਰ੍ਹਾਂ ਦਾ ਸ਼ੀਰਾ ਜ਼ਰੂਰ ਬੱਚਿਆਂ ਨੂੰ ਬਣਾ ਕੇ ਦਿਓ, ਬਹੁਤ ਵਧੀਆ ਤੇ ਟੇਸਟੀ ਬਣਦਾ। ਦੇਖਿਓ ਬੱਚੇ ਖੁਸ਼ ਹੋ ਕੇ ਵੀ ਖਾਂਦੇ ਆ, ਠੀਕ ਹੈ ਜੀ। ਬਾਕੀ ਜੀ ਆਪਾਂ ਨਿਬੇੜਦੇ ਆ ਸਾਰੇ ਕੰਮ ਨਿਬੇੜ ਲਏ, ਹੁਣ ਬਣਾਵਾਂਗੇ ਜੀ ਆਪਾਂ ਰੋਟੀ। ਦਾਲ ਵੀ ਬਣ ਗਈ ਸਾਡੀ, ਸ਼ੀਰਾ ਵੀ ਬਣ ਗਿਆ। ਸਾਰੀਆਂ ਭੈਣਾਂ ਦੇ ਗੱਲਾਂ ਦੇ ਦਿੱਤੇ ਨੇ ਮੈਂ ਜਵਾਬ, ਠੀਕ ਹੈ ਜੀ। ਜਿੰਨੇ ਵੀ ਕੋਈ ਸਵਾਲ ਕਰਨਾ ਹੋਵੇ, ਮੇਰੇ ਕੋਲੋਂ ਜਵਾਬ ਲੈਣਾ ਹੋਵੇ, ਵਧੀਆ ਜਿਹਾ ਪਿਆਰਾ ਜਿਹਾ ਕਮੈਂਟ ਕਰਕੇ ਆਪਣਾ ਨਾਮ ਜ਼ਰੂਰ ਲਿਖਿਆ ਕਰੋ। ਕਈ ਵਾਰੀ ਹੁੰਦਾ ਨਾ ਆਈਡੀ ਤੇ ਨਾਮ ਨਹੀਂ ਆਉਂਦਾ, ਆਈਡੀ ਕਈ ਵਾਰੀ ਹੁੰਦਾ ਨਾ ਤੇ ਇਦਾਂ ਹੀ ਆ ਜਾਂਦੀ ਹੈ ਤੇ ਆਈਡੀ ਤੇ ਸਾਨੂੰ ਪਤਾ ਨਹੀਂ ਲੱਗਦਾ ਹੈਗਾ। ਬਾਕੀ ਬਹੁਤ ਸਾਰਾ ਧੰਨਵਾਦ ਤੁਹਾਡਾ, ਵਾਹਿਗੁਰੂ ਕਰੇ ਤੁਸੀਂ ਖੁਸ਼ ਰਹੋ, ਚੜ੍ਹਦੀ ਕਲਾ ਚ ਰਹੋ, ਠੀਕ ਹੈ ਜੀ। ਮਿਲਦੇ ਹਾਂ ਤੁਹਾਨੂੰ ਕੱਲ ਨਵੇਂ ਵਲੌਗ ਵਿੱਚ ਪਿਆਰੇ ਜਿਹੇ 'ਚ। ਕੋਈ ਰੈਸਿਪੀ ਜੋ ਵੀ ਹੁੰਦੀ ਮੈਂ ਤੁਹਾਡੇ ਨਾਲ ਸੇਮ ਵੀਡੀਓ ਸ਼ੇਅਰ ਕਰਦੀ ਰਹਿੰਦੀ ਆ। ਤੇ ਇੱਧਰ ਹੁਣ ਗੁੰਨ ਲਈ ਆਟਾ, ਬਾਕੀ ਕਰਾਂਗੇ ਜੀ ਫੁਲਕੇ ਬਣਾਉਣ ਦੀ ਤਿਆਰੀ। ਠੰਡ ਹੋ ਚੁੱਕੀ ਹੈ, ਹੁਣ ਕੰਮ ਕਰਕੇ ਸਾਰੇ ਕੰਮ ਕਰਕੇ ਆਪਾਂ ਫਿਰ ਜਾਵਾਂਗੇ ਜੀ ਰਜਾਈਆਂ 'ਚ। ਸਰਦੀ ਦੇ ਵਿੱਚ ਕੰਮ ਕਰਨਾ ਲੱਗਦਾ ਔਖਾ, ਕਿਉਂਕਿ ਪਾਣੀ ਠੰਡਾ ਠੰਡਾ ਲੱਗਦਾ ਹੱਥਾਂ ਨੂੰ, ਹੋਰ ਕੁਛ ਨਹੀਂ, ਠੀਕ ਹੈ ਜੀ। ਬਾਕੀ ਹੱਥਾਂ ਦੀ ਦਵਾਈ ਮੈਂ ਤੁਹਾਨੂੰ ਜ਼ਰੂਰ ਦੱਸਾਂਗੀ ਮੈਂ ਕੀ ਯੂਜ਼ ਕਰ ਰਹੀ ਹਾਂ। ਮੇਰੇ ਹੱਥ ਬਹੁਤ ਠੀਕ ਹੋ ਗਏ ਨੇ। ਮੇਰੇ ਹੱਥ ਸੱਚੀ ਪੁੱਛੋ ਨਾ ਇੰਨੇ ਗੰਦੇ ਜਿਹੇ ਹੋ ਗਏ ਸੀ, ਜਿਵੇਂ ਸਕਿਨ ਬੁੜਿਆਂ ਬੁੜਿਆਂ ਵਾਲੀ ਨਹੀਂ ਹੋ ਜਾਂਦੀ ਇੱਕਦਮ, ਮਤਲਬ ਕਿਵੇਂ ਦੀ ਤੁਹਾਨੂੰ ਸਕਿਨ ਦੱਸਾਂ ਕਿ ਇੱਦਾਂ ਇੱਦਾਂ ਹੱਥ ਹੈ, ਹਾਂ ਵੱਟ ਪੈ ਗਏ ਸੀ ਬਿਲਕੁਲ।
ਵੱਟ ਪੈ ਗਏ, ਵੱਟ ਪੈ ਗਏ।
ਪਤਾ ਨਹੀਂ ਤਾਂ ਸਰਦੀ ਚੜ੍ਹਦੇ ਹੀ ਹੋ ਜਾਂਦੀ। ਮੈਂ ਪਹਿਲੀ ਵਾਰੀ ਉਹ ਚੀਜ਼ ਯੂਜ਼ ਕੀਤੀ ਐਤਕੀ। ਹਰ ਸਾਲ ਮੇਰੇ ਐਵੇਂ ਹੱਥ ਕਾਲੇ ਹੋ ਜਾਣੇ ਤੇ ਵੱਟ ਪੈ ਗਏ ਸੀ, ਮਤਲਬ ਖੁਦ ਮੈਨੂੰ ਐਵੇਂ ਲੱਗਦਾ ਸੀ ਕਿ ਦੂਸਰਿਆਂ ਦੇ ਅੱਗੇ ਨਾ ਹੱਥ ਛੁਪਾਣੇ ਪੈਣੇ ਵਾਲਾ ਕੰਮ ਹੋ ਗਿਆ ਸੀਗਾ। ਇਹ ਵੀ ਤੁਹਾਡੇ ਨਾਲ ਮੈਂ ਜ਼ਰੂਰ ਰੈਮੇਡੀ ਸ਼ੇਅਰ ਕਰੂੰਗੀ, ਠੀਕ ਹੈ ਜੀ, ਕਿਉਂਕਿ ਮੈਨੂੰ ਜਿਹਦਾ ਰਿਜ਼ਲਟ ਅੱਛਾ ਮਿਲੇਗਾ ਤੇ ਘਰ ਦੀਆਂ ਚੀਜ਼ਾਂ ਤੋਂ ਹੀ ਬਣਾਉਂਦੀ ਹੁੰਦੀ ਆ ਮੈਂ, ਬਾਹਰ ਨਹੀਂ। ਮੈਂ ਤਾਂ ਸੱਚੀ ਪੁੱਛੋ ਤੁਹਾਨੂੰ ਇੱਕ ਗੱਲ ਸੱਚਾਈ ਦੱਸਾਂ ਕਿ ਮੈਂ ਤਾਂ ਕਦੀ ਅੱਜ ਤੱਕ ਆਪਣੇ ਫੇਸ ਤੇ ਕਰੀਮ ਤੱਕ ਵੀ ਨਹੀਂ ਬਾਹਰ ਦੀ ਲਾਉਂਦੀ।
ਮੈਂ ਹਮੇਸ਼ਾ ਘਰ ਦੀਆਂ ਚੀਜ਼ਾਂ ਯੂਜ਼ ਕਰਦੀ ਹਾਂ। ਬਾਕੀ ਮਿਲਦੀ ਹਾਂ ਜੀ ਤੁਹਾਨੂੰ ਨਵੇਂ ਵਲੌਗ ਵਿੱਚ। ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਕੋਈ ਗਲਤੀ ਹੋਈ ਤੇ ਮਾਫੀ। ਧੰਨਵਾਦ ਤੁਹਾਡਾ ਬਹੁਤ ਸਾਰਾ ਮੇਰੇ ਚੈਨਲ ਨੂੰ ਇੰਨਾ ਪਿਆਰ ਦੇਣ ਲਈ। ਜੇਕਰ ਮੇਰੀ ਵੀਡੀਓ ਵਧੀਆ ਲੱਗਦੀ ਹੈ, ਪਿਆਰਾ ਜਿਹਾ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਲਿਆ ਕਰੋ। ਜੇਕਰ ਮੇਰੇ ਵਲੌਗ ਡੇਲੀ ਦੇਖਣੇ ਹੁੰਦੇ, ਡੇਲੀ ਮੇਰਾ ਵਲੌਗ ਆਉਂਦਾ। ਕੋਈ ਐਸਾ ਦਿਨ ਹੁੰਦਾ ਜਿੱਦਣ ਮੇਰੀ ਸਿਹਤ ਨਾ ਠੀਕ ਹੋਵੇ, ਮੇਰਾ ਵਲੌਗ ਨਹੀਂ ਆਉਂਦਾ। ਤੇ ਮੇਰੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਦੀ ਹਾਂ ਜੀ ਤੁਹਾਨੂੰ ਕੱਲ੍ਹ, ਠੀਕ ਹੈ ਜੀ।